ਇਸੇ ਕਰਕੇ ਅੱਜ ਬਹੁਤੇ ਬੰਦੇ ਡਰਦੇ ਜਵਾਬ ਨਹੀਂ ਦਿੰਦੇ, ਕਿਉਂਕਿ ਜਿਹੜਾ ਬੰਦਾ, ਵੇਖੋ ਦੋ ਗੱਲਾਂ, ਜਿਹੜਾ ਖਾਣ ਵਾਲਾ ਉਹਨੇ ਕਹਿਣਾ ਬੜਾ ਵਧੀਆ, ਜਿਹੜਾ ਨਹੀਂ ਖਾਣ ਵਾਲਾ ਉਹਨੇ ਵਿਰੋਧ ਵਿੱਚ ਖੜ੍ਹੇ ਹੋ ਜਾਣਾ। ਤੇ ਇਸ ਕਰਕੇ ਮੈਂ ਤੇ ਇਹਦਾ ਇਹੋ ਆਨਸਰ ਦਊਂਗਾ, ਇਹ ਤੁਹਾਡੀ ਬਾਡੀ ਨਾਲ ਸੰਬੰਧ ਰੱਖਦਾ ਵਾ। ਇਹ ਤੁਸੀਂ ਕਿਸੇ ਡਾਕਟਰ ਵੀਰ ਨੂੰ ਜਾ ਕੇ ਪੁੱਛੋ, ਧਰਮ ਦਾ ਇਹਦੇ ਨਾਲ ਕੋਈ ਵੀ ਸੰਬੰਧ ਨਹੀਂ ਹੈਗਾ। ਗੱਲ ਆ ਗਈ ਪਾਪ ਦੀ ਤੇ ਗੱਲ ਆ ਗਈ ਕਿਸੇ ਜੀਵ ਹੱਤਿਆ ਦੀ, ਉਹ ਤੇ ਫਿਰ ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਵੇ, ਉਹ ਤੇ ਆਪਣੇ ਘਰ 'ਚ ਅੱਗ ਵੀ ਨਹੀਂ ਬਲ ਸਕਦੀ ਕੀੜਾ ਮਰਨ ਤੋਂ ਬਿਨਾਂ। ਹਾਂਜੀ।
ਕਈ ਵਣਜਾਰੇ ਸਿੱਖ ਜਿਹੜੇ ਗੁਰਦੁਆਰਿਆਂ 'ਚ ਡਿਊਟੀ ਕਰਦੇ ਹਨ, ਉਹ ਆਪਣੇ ਕਮਰਿਆਂ 'ਚ ਦੇਵੀ ਦੀ ਪੂਜਾ ਕਰਦੇ ਹਨ। ਕੀ ਗੁਰਦੁਆਰਾ ਕਮੇਟੀ ਨੂੰ ਉਹਨਾਂ ਨੂੰ ਪਰਮਿਸ਼ਨ ਦੇਣੀ ਚਾਹੀਦੀ ਹੈ?
ਗੱਲ ਫਿਰ ਉੱਥੇ ਆਉਂਦੀ ਜੀ, ਸਾਡੇ 'ਚ ਪੂਜਾ ਦਾ ਕੋਈ ਹੈ ਹੀ ਨਹੀਂ ਵਿਧਾਨ। ਕੋਈ ਬਾਣੀ ਪੜ੍ਹਦਾ ਤੇ ਸਾਨੂੰ ਉਹਨਾਂ ਵਾਸਤੇ ਆਪਣਾ ਇਹ ਖੁੱਲ੍ਹਾ ਰੱਖਣਾ ਚਾਹੀਦਾ ਆਪਣਾ ਦਰਬਾਰ, ਤੇ ਜੇ ਕੋਈ ਕਰਮਕਾਂਡ ਕਰਦਾ ਤਾਂ ਉਹਦੇ ਵਾਸਤੇ ਮੇਰੇ ਖਿਆਲ 'ਚ ਬੜੇ ਤਰੀਕੇ ਨਾਲ ਉਹਨੂੰ ਸਮਝਾਇਆ ਜਾ ਸਕਦਾ ਕਿ ਸਾਡੇ ਸਿੱਖਾਂ ਵਿੱਚ ਇੱਕ ਅਕਾਲ ਤੋਂ ਬਿਨਾਂ।